ਵਧੀਆ ਲੁਧਿਆਣਾ ਮੇਕਲਾ ਲੀਗ ਦੇ ਮੈਚਾਂ ਦੇ ਵਿੱਚ ਸਿਰਾ ਕੀਤਾ ਕਹਿੰਦੇ ਆਨੰਦਪੁਰ ਦੀ ਟੀਮ ਨੇ। ਪਰ ਦੂਜੇ ਪਾਸੇ ਦੇਖਣਾ ਵੀ ਆਹ ਮੰਗੀ ਹੋਣੀ, ਆਹ ਕਹਿੰਦੇ ਜਿੰਦਰਵੜੀ ਮੰਗੀ ਲੱਗ ਗਿਆ ਟੁੱਟ ਕੇ, ਪਰ ਅਮਾਨ ਗੁੱਜਰ ਕਹਿੰਦੇ ਇੱਕ ਤਕੜੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ ਖੇਡ ਮੈਦਾਨ ਦੇ ਵਿੱਚ। ਆ ਵੀ ਨੌਜਵਾਨਾਂ ਪਾ ਕਬੱਡੀ, ਅਗਲੀ ਰੇਡ ਪਾਉਣ ਦੇ ਲਈ ਨੌਜਵਾਨ ਵਾਧਾ ਹੋਇਆ ਆਪਣੀ ਤਿਆਰੀ ਦੇ ਨਾਲ।
ਡੇਢ ਵਧਾ ਦੇ ਇੱਧਰ ਉੱਪਰ, ਡੇਢ ਲਿਖ ਦੇ, ਇਹ ਕਹਿੰਦੇ ਅੱਧਾ ਜਿਹਾ ਪਾ ਦੇ ਹੋਰ। ਹਾਂ।
ਇਧਰਲੀ ਸਾਈਡ ਦੇਖਣਾ ਵੀ ਸਾਹਮਣੇ ਚਾਰ ਨੇ। ਲਓ ਸਾਹਮਣੇ ਪੈਖੀ ਕਬੱਡੀ, ਗੱਗੀ ਗੁੱਜਰ, ਗੱਗੀ ਗੁੱਜਰ ਆਹ ਰੌਕੀ ਆ ਕਹਿੰਦੇ ਗੱਗੀ ਗੁੱਜਰ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਇੱਕ ਤਕੜੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ ਪੂਰੀ ਤਿਆਰੀ ਦੇ ਨਾਲ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਰੌਸ਼ਨ ਗੁੱਜਰ ਵਧਿਆ ਹੋਇਆ ਪੂਰੀ ਤਿਆਰੀ ਦੇ ਨਾਲ। ਦੇਖਾਂਗੇ ਵੀ ਸਾਹਮਣੇ ਚਾਰ ਜਾਫੀ ਨੇ, ਆਓ ਮੰਗੀ ਮੰਗੀ ਕਰਦਾ ਟਰਾਈ ਮੇਰੇ ਵੀਰੋ, ਤੇ ਪੁਆਇੰਟ ਕਹਿੰਦੇ ਨੌਜਵਾਨ ਨੇ ਜੋੜ ਦਿੱਤਾ। ਮੰਗੀ ਦੇ ਕਹਿੰਦੇ ਦੋ ਟੱਚ ਹੋ ਗਏ ਤੇ ਜ਼ੀਰੋ ਜੱਫਾ, ਆਹ ਗੱਗੀ ਦਾ ਇੱਕੋ ਟੱਚ ਤੇ ਇੱਕ ਜੱਫਾ। ਇਹ ਸਵਾਲ ਬਣਿਆ ਹੋਇਆ ਖੇਡ ਕਬੱਡੀ ਦਾ। ਲਓ ਖੇਡ ਮੈਦਾਨ ਦੇ ਵਿੱਚ ਸੁੱਖੀ ਝਾੜ ਸਾਹਿਬ ਦੀ ਧਰਤੀ ਦਾ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਪੂਰੀ ਤਿਆਰੀ ਦੇ ਨਾਲ। ਇਧਰਲੇ ਪਾਸੇ ਦੇਖਾਂਗੇ ਵੀ ਹੁਣ ਕੌਣ ਕਰਦਾ ਕਮਾਲ ਮੇਰੇ ਦੋਸਤੋ। ਪੈਸੀ ਕਬੱਡੀ ਹੈ ਸੁੱਖੀ ਦੀ, ਸੁਰਮੂ ਗੁੱਜਰ ਤਿਆਰ ਹੈ। ਅਰਮਾਨ ਗੁੱਜਰ ਦੀ ਗੱਲ ਵੱਖਰੀ ਹੁੰਦੀ ਆ ਇਹਨਾਂ ਖੇਡ ਮੈਦਾਨਾਂ ਦੇ ਵਿੱਚ। ਹੁਣ ਕੌਣ ਐਨ ਬੱਲੇ ਬੱਲੇ ਕਰਾਉਂਦਾ ਖੇਡ ਮੈਦਾਨ ਦੇ ਵਿੱਚ? ਅਰਮਾਨ ਗੁੱਜਰ ਆ, ਸੁੱਖੀ ਇੱਕ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ ਖੇਡ ਮੈਦਾਨ ਦੇ ਵਿੱਚ। ਆ ਵੀ ਨੌਜਵਾਨਾਂ ਪਾ ਕਬੱਡੀ, ਤਿੰਨੇ ਰੇਡਰ ਕਹਿੰਦੇ ਰੇਡਾਂ ਪਾ ਰਹੇ। ਮੱਖਣ ਗੁੱਜਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਪੂਰੀ ਤਿਆਰੀ ਦੇ ਨਾਲ। ਮੱਖਣ ਗੁੱਜਰ ਦੀ ਕਹਿੰਦੇ ਪਈ ਹੀ ਕਬੱਡੀ ਹੈ। ਇਹ ਵੀ ਮਨੂ ਘੋਟੀ ਵਾਲਾ, ਲੈ ਵੀ ਸੇਖੋਂ ਬਾਈ ਦੇਖਣਾ ਕਿਹੜਾ ਏਡੀ ਬਾਈ। ਆਓ ਦੂਜੇ ਬੰਨੇ ਸੰਦੀਪ ਗੁੱਜਰ ਦਾ ਜੱਫਾ ਲੱਗਦਾ ਹੋਇਆ ਖੇਡ ਮੈਦਾਨ ਦੇ ਵਿੱਚ। ਸੰਦੀਪ ਗੁੱਜਰ ਨੇ ਪੁਆਇੰਟ ਜੋੜ ਦਿੱਤਾ ਆਪਣੀ ਟੀਮ ਦੇ ਲਈ। ਭਲਵਾਨ ਕਹਿੰਦੇ ਕਬੱਡੀ ਪਾ ਰਿਹਾ ਗੱਗੀ ਗੁੱਜਰ ਵਰਗੇ, ਇਧਰੋਂ ਸੁਰਮੂ ਵਰਗੇ, ਨਾਲ ਵੇਖਾਂਗੇ ਵੀ ਨੌਜਵਾਨ ਅਰਮਾਨ ਵਰਗੇ ਬਿਲਕੁਲ ਤਿਆਰ ਬਰ ਤਿਆਰ ਨੇ। ਹੁਣ ਕੌਣ ਟਰਾਈ ਕਰਦਾ, ਇਹ ਗੱਲ ਸਮੇਂ ਦੀ ਹੋਣੀ ਹੈ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਆਹ ਸੁਰਮ ਗੁੱਜਰ ਹੈ, ਖਰੇ ਖਰੇ ਡੱਕਦਾ, ਜਦੋਂ ਡੱਕਦਾ ਕਹਿੰਦੇ ਖਰੇ ਖਰੇ ਡੱਕਦਾ। ਸੁਰਮ ਗੁੱਜਰ ਦਾ ਨਾਮ ਵੱਡਾ ਬਣ ਗਿਆ ਇਹਨਾਂ ਖੇਡ ਮੈਦਾਨਾਂ ਦੇ ਵਿੱਚ। ਫਰਾਈ ਬਹੁਤ ਵਧੀਆ, ਸ਼ਾਨਦਾਰ ਫਰਾਈ ਹੈ, ਇਹ ਹੁੰਦਾ ਕਹਿੰਦੇ ਮਾਣ। ਲਓ ਸਾਹਮਣੇ ਮੇਰੇ ਵੀਰੋ ਸਰਦਾਰ ਗੁਰਪ੍ਰੀਤ ਸਿੰਘ ਜੀ ਬੇਕਰਾ ਸਾਹਿਬ, ਉਹਨਾਂ ਨੇ ਤਾੜੀ ਮਾਰ ਕੇ ਹੌਸਲਾ ਦਿੱਤਾ ਇਸ ਨੌਜਵਾਨ ਨੂੰ ਵੀ ਬਹੁਤ ਵਧੀਆ ਟਰਾਈ ਕੀਤੀ ਹੈ, ਬਹੁਤ ਵਧੀਆ ਦਾ ਮਾਰਿਆ ਹੈ। ਲਓ ਖੇਡ ਮੈਦਾਨ ਦੇ ਵਿੱਚ ਮਾਨ ਗੁੱਜਰ ਕਬੱਡੀ ਪਾ ਰਿਹਾ, ਮੰਗੀ ਦਾ ਤੀਜਾ ਟੱਚ ਹੈ, ਜੱਫਾ ਹੁਣ ਤੱਕ ਦਾ ਜ਼ੀਰੋ। ਦੇਖ ਰਿਹਾ ਵੀ ਗੱਲ ਆਓ ਕੀ ਬਣਦੀ ਹੈ ਤੇ ਪੁਆਇੰਟ ਅਮਾਨ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ ਖੇਡ ਮੈਦਾਨ ਦੇ ਵਿੱਚ। ਆ ਵੀ ਨੌਜਵਾਨਾਂ ਪਾ ਕਬੱਡੀ, ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਵੇਖਾਂਗੇ ਵੀ ਸਾਹਮਣੇ ਗੱਗੀ ਤੇ ਨਾਲ ਸੁਰਮੂ ਸੰਦੀਪ ਉਧਰੋਂ ਜਾਫੀਆਂ ਦੀ ਦੌੜ ਦੇ ਵਿੱਚ ਬਣੇ ਹੋਏ ਨੇ। ਭਾਵੇਂ ਆਪਾਂ ਕੁਝ ਨਹੀਂ ਦੇਣਾ, ਮਾਨ ਸਨਮਾਨ ਕਹਿੰਦੇ ਵੱਖਰੇ ਦੋਨੋਂ ਟੀਮਾਂ ਦੇ ਹੋਣਗੇ। ਲਓ ਪੁਆਇੰਟ ਕਹਿੰਦੇ ਨੌਜਵਾਨ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਰੌਸ਼ਨ ਗੁੱਜਰ ਵਧਿਆ ਹੋਇਆ ਪੂਰੀ ਤਿਆਰੀ ਦੇ ਨਾਲ। ਮਾਲਵਾ ਕਬੱਡੀ ਅਪਡੇਟ ਦੇ ਜ਼ਰੀਏ ਲਾਈਵ ਦਿਖਾਇਆ ਜਾ ਰਿਹਾ। ਵੱਡਾ ਧੰਨਵਾਦ ਆ। ਆਹ ਪਈ ਕਬੱਡੀ ਤੇ ਸੰਦੀਪ ਗੁੱਜਰ, ਇਹ ਮੁੰਡੇ ਗੁੱਜਰਾਂ ਦੇ ਭਿੜ ਗਏ। ਖੇਡ ਮੈਦਾਨ ਦੇ ਵਿੱਚ ਪੁਆਇੰਟ ਜਿਹੜਾ ਨੌਜਵਾਨ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ। ਆ ਵੀ ਗੱਭਰੂ ਆ ਪਾ ਕੇ ਨਾ ਕਬੱਡੀ। ਲਓ ਸਾਹਮਣੇ ਰੇਡ ਪਾਉਣ ਦੇ ਲਈ ਕਹਿੰਦੇ ਗੱਭਰੂ ਵਧਿਆ ਹੋਇਆ ਪੂਰੀ ਤਿਆਰੀ ਦੇ ਨਾਲ। ਕਿਆ ਬਾਤ ਆ, ਬਹੁਤ ਬਹੁਤ ਧੰਨਵਾਦ ਆ, ਮੁਬਾਰਕਬਾਦ ਦੇ ਹੱਕਦਾਰ ਨੇ ਸਾਰੇ ਵੀਰ। ਨਾਲ ਇਧਰਲੇ ਪਾਸੇ ਕਹਿੰਦੇ ਨੌਜਵਾਨ ਅਰਮਾਨ ਦਾ ਜੱਫਾ। ਜੇ ਟੀਮਾਂ ਨੇ ਐਨ ਫੋਨ ਦੇ ਜ਼ਰੀਏ ਆਪ ਕਾਲ ਕਰਕੇ ਆਖਿਆ ਵੀ ਅਸੀਂ ਆਉਣ ਦੇ ਲਈ ਰੈਡੀ ਹਾਂ, ਮਨੂ ਹੁਣੀ ਕਹਿੰਦੇ, ਏਜੀ ਬਾਈ ਹੁਣੀ ਕਹਿੰਦੇ, ਸਾਡੇ ਵੀਰ ਇਧਰੋਂ ਸੇਖੋਂ ਮਾਸਟਰ ਭੁਪਿੰਦਰ ਸਿੰਘ ਦੇ ਅਸ਼ੀਰਵਾਦ ਸਦਕਾ ਕਹਿੰਦੇ ਬਾਈ ਗੁਰਪ੍ਰੀਤ ਬੇਰਕਲਾਂ ਸਾਹਿਬ ਵੀ ਸੋਚ ਮੁਤਾਬਕ ਕਹਿੰਦੇ ਵੀ ਅਗਲੇ ਸ਼ਨੀਵਾਰ ਵੀ ਫਿਰ ਆਪਾਂ ਇਹ ਮੈਚ ਫਰੈਂਡਲੀ ਪ੍ਰੈਕਟਿਸ ਮੈਚ ਕਰਾਵਾਂਗੇ ਜੇ ਟੀਮਾਂ ਨੇ ਸਾਥ ਦਿੱਤਾ। ਆਹ ਪਈ ਕਬੱਡੀ ਤੇ ਪੁਆਇੰਟ ਜਿਹੜਾ ਐਨ ਮੇਰੇ ਵੀਰ ਮੱਖਣ ਗੁੱਜਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਖੇਡ ਮੈਦਾਨ ਦੇ ਵਿੱਚ। ਸੁੱਖੀ ਕਬੱਡੀ ਪਾ ਰਿਹਾ, ਸੁੱਖੀ ਕਹਿੰਦੇ ਕਬੱਡੀ ਪਾ ਰਿਹਾ। ਹੁਣ ਦੇਖਾਂਗੇ ਵੀ ਕੌਣ ਜਾਫੀ ਕਰਦਾ ਕਮਾਲ ਮੇਰੇ ਦੋਸਤੋ। ਇੱਕ ਪਾਸੇ ਗੱਗੀ ਹੈ, ਇੱਕ ਪਾਸੇ ਕਹਿੰਦੇ ਅਰਮਾਨ ਹੈ, ਪਰ ਗੱਗੀ ਹੈ, ਗੱਗੀ ਹੈ, ਗੱਗੀ। ਆਓ ਖੇਡ ਮੈਦਾਨ ਦੇ ਵਿੱਚ ਸੁੱਖੀ ਨੇ ਪੁਆਇੰਟ ਦਾ ਵਾਧਾ ਕਰ ਦਿੱਤਾ ਆਪਣੀ ਟੀਮ ਦੇ ਲਈ। ਆ ਵੀ ਨੌਜਵਾਨਾਂ ਪਾ ਕਬੱਡੀ। ਲਓ ਸਾਹਮਣੇ ਕਹਿੰਦੇ ਪਈ ਕਬੱਡੀ ਅਮਾਨ ਦੀ, ਬਹੁਤ ਵਧੀਆ ਪ੍ਰਦਰਸ਼ਨ ਪੁਲਸੀਆ। ਆਓ ਇਮਾਮ ਕਹਿੰਦੇ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਲਓ ਇਧਰਲੇ ਪਾਸੇ ਕਹਿੰਦੇ ਗਿਆਨੀ ਕਬੱਡੀ ਪਾ ਰਿਹਾ। ਹੁਣ ਦੇਖਾਂਗੇ ਵੀ ਕੌਣ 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 ਬੱਲੇ ਬੱਲੇ ਕਰਾਵਾ। ਗੱਗੀ ਤਿਆਰ ਹੈ, ਨਾਲ ਅਰਮਾਨ ਤਿਆਰ ਹੈ। ਲਓ ਖੇਡ ਮੈਦਾਨ ਦੇ ਵਿੱਚ ਪੁਆਇੰਟ ਜਿਹੜਾ ਝਾੜ ਸਾਹਿਬ ਦੀ ਟੀਮ ਦੇ ਲਈ ਜੁੜਦਾ ਹੋਇਆ। ਰੌਸ਼ਨ ਆ ਗਿਆ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ। ਰੌਸ਼ਨ ਰੌਸ਼ਨ ਕਬੱਡੀ ਪਾ ਰਿਹਾ। ਦੂਸਰੇ ਪਾਸੇ ਦੇਖਣਾ ਵੀ ਹੁਣ ਕੌਣ ਜਾਫੀ ਕਰਦਾ ਕਮਾਲ ਦੋਸਤੋ। ਰੌਸ਼ਨ ਗੁੱਜਰ ਨੇ ਅੱਜ ਲਗਾਤਾਰ ਵਧੀਆ ਕਬੱਡੀਆਂ ਪਾ ਕੇ ਵਧੀਆ ਪ੍ਰਦਰਸ਼ਨ ਕੀਤਾ।
ਖੇਡ ਮੈਦਾਨ ਦੇ ਵਿੱਚ। ਮਨੂ ਕਹਿੰਦਾ ਵੀ ਜੇ ਟੀਮਾਂ ਦਾ ਸਹਿਯੋਗ ਰਿਹਾ, ਇਹ ਜੀ ਕਹਿੰਦਾ ਜੇ ਅਗਲੇ ਸ਼ਨੀਵਾਰ ਵੀ ਰੌਣਕਾਂ ਲੱਗਣੀਆਂ, ਤਰੀਕ ਵਜੇ ਗਿਆਰਾਂ ਸਤਾਰਾਂ ਹੋਵੇਗੀ। ਆ ਪਈ ਸੀ ਕਬੱਡੀ ਖੇਡ ਮੈਦਾਨ ਦੇ ਵਿੱਚ, ਇਧਰਲੇ ਪਾਸੇ ਚਾਰ ਨੇ, ਚਾਰੇ ਤਿਆਰ ਨੇ। ਗੱਗੀ ਗੁੱਜਰ ਆ ਜਾਂ ਫਿਰ ਸਾਥੀ ਹੈ, ਕੌਣ ਬੱਲੇ ਬੱਲੇ ਕਰਾਉਂਦਾ ਖੇਡ ਮੈਦਾਨ ਦੇ ਵਿੱਚ, ਇਹ ਗੱਲ ਸਮੇਂ ਦੀ ਹੋਣੀ ਹੈ ਮੇਰੇ ਵੀਰੋ। ਇਧਰਲੇ ਪਾਸੇ ਲੱਗਦਾ ਹੋਇਆ ਜੱਫਾ, ਹੁੰਦੀ ਹੋਈ ਕਮਾਲ, ਪੁਆਇੰਟ ਅਨੰਦਪੁਰ ਦੀ ਟੀਮ ਦੇ ਲਈ ਜੁੜਦਾ ਹੋਇਆ। ਮੱਖਣ ਆ ਗਿਆ ਕਬੱਡੀ ਪਾਉਣ ਦੇ ਲਈ, ਮੱਖਣ ਵਾਧਾ ਹੋਇਆ ਪੂਰੀ ਤਿਆਰੀ ਦੇ ਨਾਲ। ਸਰਦਾਰ ਅਜਮੇਰ ਸਿੰਘ ਜੀ ਐਸਐਚਓ ਸਾਹਿਬ, ਮਾਸਟਰ ਭੁਪਿੰਦਰ ਸਿੰਘ ਜੀ ਘਲੋਟੀ ਸਾਹਿਬ ਇੱਕ ਵਾਰ ਫਿਰ ਤੋਂ ਧੰਨਵਾਦ ਕਰਦੇ ਨੇ। ਸਤਿਕਾਰਯੋਗ ਸ਼ਖਸੀਅਤਾਂ ਪੁੱਜੀਆਂ ਨੇ।
ਇਹਦੇ ਕੋਲੇ ਲੈ।
ਵਾਪਈ ਹੀ ਕਬੱਡੀ ਹੈ, ਇਧਰਲੇ ਪਾਸੇ ਵੇਖਾਂਗੇ ਵੀ ਪੁਲਸੀਆ, ਆਓ ਗੱਲ ਲਾਉਂਦਾ ਟਿਕਾਣੇ ਪੁਲਸੀਆ, ਗੱਲ ਲਾਉਂਦਾ ਟਿਕਾਣੇ ਪੁਲਸੀਆ। ਖੇਡ ਮੈਦਾਨ ਦੇ ਵਿੱਚ ਲਾਉਂਦਾ ਹੋਇਆ ਜੱਫਾ ਤੇ ਪੁਆਇੰਟ ਜੋੜਦਾ ਹੋਇਆ ਸੁੱਖੀ। ਸੁੱਖੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਪੂਰੀ ਤਿਆਰੀ ਦੇ ਨਾਲ। ਚਾਰ ਜਾਫੀਆਂ ਦੇ ਵਿੱਚੋਂ ਦੇਖਦਾ ਵੀ ਹੁਣ ਕੌਣ ਖਿਡਾਰੀ ਵੱਧ ਕੇ ਟਰਾਈ ਕਰਦਾ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਪੁਆਇੰਟ ਝਾੜ ਸਾਹਿਬ ਦੀ ਟੀਮ ਦੇ ਲਈ ਜੁੜਦਾ ਹੋਇਆ ਇਮਾਮ ਗੁੱਜਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਪੂਰੀ ਤਿਆਰੀ ਦੇ ਨਾਲ। ਇਮਾਮ ਗੁੱਜਰ, ਇਮਾਮ ਗੁੱਜਰ ਕਹਿੰਦੇ ਰੇਡ ਪਾ ਰਿਹਾ। ਸੰਦੀਪ ਗੁੱਜਰ ਵੀ ਤਿਆਰ ਹੈ, ਜਿੱਦਰ ਵੀ ਤਿਆਰ ਹੈ, ਪੁਲਸੀਆ ਵੀ ਤਿਆਰ ਹੈ। ਹੁਣ ਕੌਣ ਜੱਫਾ ਲਾ ਕੇ ਵੱਖਰੀ ਗੱਲ ਕਰਦਾ, ਇਹ ਗੱਲ ਸਮੇਂ ਦੀ ਹੋਣੀ ਹੈ। ਲਾ ਦੂਜੇ ਪਾਸੇ ਜਿੰਦਰ, ਜਿੰਦਰ ਕਰਦਾ ਟਰਾਈ ਸੋਹਣੀ ਮੇਰੇ ਵੀਰ ਡੱਕਣ ਦੀ, ਜੱਫਾ ਲਾਉਣ ਦੀ, ਪਰ ਨਹੀਂ, ਪੁਆਇੰਟ ਜਿਹੜਾ ਨੌਜਵਾਨ ਇਮਾਮ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਖੇਡ ਮੈਦਾਨ ਦੇ ਵਿੱਚ ਖਾਲਸਾ ਕਹਿੰਦੇ ਕਬੱਡੀ ਪਾ ਰਿਹਾ। ਕੁਝ ਪਲ ਬਾਕੀ ਨੇ, ਇੱਕ ਦੋ ਰੇਡਾਂ ਸਵੈਂਚ ਦੀਆਂ, ਇਹ ਗੱਲਾਂ ਲੱਗਣਗੀਆਂ ਟਿਕਾਣੇ। ਲਓ ਮੈਂ ਵੀ ਗੱਗੀ ਸਿਆ, ਜੇ ਜੱਫਾ ਲਾ ਲਵੇਂ ਤਾਂ ਗੱਲ ਸੋਨੇ ਤੇ ਸੁਹਾਗੇ ਵਾਲੀ ਹੋਣੀ ਹੈ। ਖੇਡ ਮੈਦਾਨ ਦੇ ਵਿੱਚ ਅਰਮਾਨ ਕਰਦਾ ਟਰਾਈ, ਪਰ ਪੁਆਇੰਟ ਰੇਡਰ ਦਾ। ਰੌਸ਼ਨ ਦੀ ਰੇਡ ਪੈ ਰਹੀ ਹੈ, ਰੌਸ਼ਨ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ ਮੇਰੇ ਵੀਰੋ। ਜੇ ਰੌਸ਼ਨ ਕਹਿੰਦੇ ਮੁੜਦਾ ਤਾਂ ਐਨ ਕਹਿੰਦੇ ਮੇਲਾ ਸਮਾਪਤੀ ਵੱਲ ਵਧ ਜਾਣਾ। ਕੁਝ ਕਬੱਡੀਆਂ ਇਸ ਮੈਚ ਦੀਆਂ ਬਾਕੀ ਨੇ, ਕੁਝ ਪਲ ਇਸ ਮੈਚ ਦੇ ਬਾਕੀ ਨੇ। ਲਓ ਮੈਚ ਸਮਾਪਤੀ ਵੱਲ ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ। ਬਹੁਤ ਬਹੁਤ ਧੰਨਵਾਦ। ਅਗਲੀ ਰੇਡ ਮੇਰੇ ਵੀਰੋ, ਮੈਚ ਸਮਾਪਤ। ਝਾੜ ਸਾਹਿਬ ਦੇ ਫਾਈਨਲ ਮੈਚ ਦੇ ਵਿੱਚ ਪੁਆਇੰਟ ਨੇ ਅੱਠ, ਅਨੰਦਪੁਰ ਦੇ ਸਾਢੇ ਤੇਰਾਂ, ਅਨੰਦਪੁਰ ਸਾਹਿਬ ਤੋਂ ਝਾੜ ਸਾਹਿਬ ਫਾਈਨਲ। ਦੋਨੋਂ ਟੀਮਾਂ ਨੂੰ ਮੁਬਾਰਕਾਂ, ਅਨੰਦਪੁਰ ਦੀ ਟੀਮ ਨੂੰ ਇੱਕ ਵਾਰ ਫਿਰ ਤੋਂ ਮੁਬਾਰਕਾਂ, ਝਾੜ ਸਾਹਿਬ ਦੀ ਟੀਮ ਨੂੰ ਮੁਬਾਰਕਾਂ। ਏਜੀ ਬਾਈ ਹੋਣਾ ਦਾ, ਮਾਸਟਰ ਭੁਪਿੰਦਰ ਸਿੰਘ ਜੀ ਘਲੋਟੀ, ਮਨੂ ਘਲੋਟੀ ਔਰ ਸਾਡੇ ਵੀਰ ਫੌਜੀ ਸਾਹਿਬ ਤੇ ਨਾਲ ਸੇਖੋਂ ਸਾਹਿਬ, ਭਾਈ ਗੁਰਪ੍ਰੀਤ ਸਿੰਘ ਜੀ ਬੇਰਕਲਾਂ, ਗੱਗੀ ਮਾਲਵਾ ਕਬੱਡੀ ਅਪਡੇਟ ਤੋਂ ਸਾਰੇ ਸਤਿਕਾਰਯੋਗ ਵੀਰਾਂ ਦਾ ਧੰਨਵਾਦ। ਜੀ ਆਇਆਂ ਜੀ।
ਡਨ ਆ ਕੰਮ, ਓਕੇ ਆ, ਵਧੀਆ ਰਿਹਾ ਕੰਮ ਆਪਣਾ ਜੀ। ਓਕੇ ਜੀ।